ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਤਰੀਕ ਸੀਗੀ ਜਿਹੜੇ ਸਾਡੇ ਤੇ ਝੂਠੇ ਕੇਸ ਕਿਸਾਨੀ ਅੰਦੋਲਨ ਚ ਪਾਏ ਸੀ ਇਹਨਾਂ ਨੇ। ਅਸੀਂ ਆਪਣੇ ਸੱਚ ਹੱਕ ਪਿੱਛੇ ਲੜੇ ਵੀ ਸਾਡੀ ਮਿਹਨਤ ਦਾ ਮੁੱਲ ਮਿਲੇ ਸਾਨੂੰ। ਤੇ ਵਕੀਲ ਨੇ ਉੱਥੇ ਗੱਲ ਰੱਖੀ ਵੀ ਇਹ ਝੂਠੇ ਕੇਸ ਨੇ ਜੀ, ਇਹਨਾਂ ਨੂੰ ਡਿਸਚਾਰਜ ਕੀਤਾ ਜਾਵੇ, ਕੇਸ ਚਾਰਜ ਤੇ ਲੱਗਣਾ ਸੀਗਾ। ਤੇ ਓਪੋਨੈਂਟ ਜਿਹੜੇ ਹਰਿਆਣਾ ਸਟੇਟ ਜਿਹੜੇ ਓਪੋਨੈਂਟ ਨੇ, ਉਹਨਾਂ ਦੇ ਵਕੀਲ ਨੇ ਉਹ ਤੇ ਅੰਦਰ ਲਿਆ ਕੇ ਮੇਰੇ ਪੁਰਾਣੇ 16 ਪਰਚੇ ਲਾਏ ਵੀ ਇਹਦਾ ਕੇਸ ਨਾ ਡਿਸਚਾਰਜ ਹੋਵੇ ਜੀ। ਔਰ ਸਾਰੇ ਪਰਚੇ ਝੂਠੇ, ਉਹ ਪੁਰਾਣੇ 16 ਦੇ 16 ਲਿਆ ਕੇ ਐਡੀ ਲਿਸਟ ਬਣਾ ਕੇ ਰੱਖਤੀ ਵੀ ਦੇਖੋ ਜੀ, ਇਹਦੇ ਤੇ ਤਾਂ ਪਹਿਲਾਂ ਵੀ ਇੰਨੇ ਕੇਸ ਨੇ, 307 ਦੇ ਨੇ 4-5 ਕੇਸ, ਹਾਫ ਮਰਡਰ ਹੁੰਦਾ 307। ਦੱਸੋ ਭਾਈ ਕਿਹਦਾ ਅਸੀਂ ਮਰਡਰ ਕਰਤਾ ਹਾਫ ਇਹਦੇ ਅੰਦਰ। ਆਪਣੇ ਹੱਕ ਸੱਚ ਪਿੱਛੇ ਲੜੇ ਆ, ਝੂਠੇ ਕੇਸ ਬਣਾ ਬਣਾ ਕੇ ਸਾਨੂੰ ਕੰਟਰੋਲ ਕਰ ਰੱਖਿਆ ਇਹਨਾਂ ਨੇ। ਬਸ ਕੰਟਰੋਲ ਕਰਦੇ ਨੇ ਸਾਨੂੰ ਇਹ ਕੇਸਾਂ ਨਾਲ ਵੀ ਆਪਣੇ ਹੱਕ ਸੱਚ ਦੀ ਗੱਲ ਨਾ ਕਰ ਸਕਣ। ਬਹੁਤ ਗੰਦਾ ਰਾਜ ਆ ਭਾਈ ਇਹਨਾਂ ਦਾ ਨਾ, ਬਾਹਲਾ ਹੀ ਗੰਦਾ ਰਾਜ ਹੈ। ਤੇ ਬਸ ਵਾਹਿਗੁਰੂ ਮਿਹਰ ਕਰੇ, ਕੌਮ ਨੂੰ ਆਜ਼ਾਦੀ ਬਖਸ਼ੇ। ਤੰਗ ਕਰ ਲਿਆ ਦਿੱਲੀ ਦੇ ਗੰਦੇ ਰਾਜ ਨੇ ਸਾਨੂੰ, 16-16 ਪਰਚੇ ਲਾ ਦੇਣੇ। ਤੇ ਮੈਂ ਅਟੈਚ ਵੀ ਕਰੂੰਗਾ ਨਾਲ, 16 ਦੇ 16 ਪਰਚੇ ਵੀਡੀਓ ਦੇ ਅਟੈਚ ਕਰਾਂਗੇ ਵੀ ਦੇਖੋ ਕਿਵੇਂ ਸਾਨੂੰ ਇਹਨਾਂ ਨੇ ਕੰਟਰੋਲ ਕਰ ਰੱਖਿਆ ਹੈ। ਪਰ ਕੋਈ ਨਹੀਂ, ਬਾਬੇ ਨਾਨਕ ਦੀ ਬਹੁਤ ਕਿਰਪਾ ਆ, ਚੜ੍ਹਦੀ ਕਲਾ ਆ, ਪਰ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ, ਮਿਹਰ ਭਰਿਆ ਹੱਥ ਰੱਖੇ, ਡਟ ਕੇ ਸੰਘਰਸ਼ ਲੜੀਏ, ਆਪਣਾ ਲੜਦੇ ਰਹੀਏ। ਤੇ ਵਾਹਿਗੁਰੂ ਸਾਨੂੰ ਇੱਕ ਦਿਨ ਜ਼ਰੂਰ, ਕਿਉਂਕਿ ਇੰਨੀਆਂ ਅਰਦਾਸਾਂ ਹੁੰਦੀਆਂ ਨੇ ਨਾ ਹਰ ਰੋਜ਼, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਹਰ ਰੋਜ਼ ਅਸੀਂ ਆਜ਼ਾਦੀ ਦੀ ਅਰਦਾਸਾਂ ਕਰਦੇ ਹਾਂ, ਕਰੋੜਾਂ ਲੋਕ ਹਰ ਰੋਜ਼ ਆਜ਼ਾਦੀ ਦੀ ਅਰਦਾਸਾਂ ਕਰਦੇ ਆ ਵੀ ਸਾਨੂੰ ਬਚਾਓ ਇਸ ਗੰਦੇ ਰਾਜ ਤੋਂ ਬਾਬਾ ਜੀ। ਤੇ ਬਾਬਾ ਮਿਹਰ ਕਰੂਗਾ ਸਾਡੀ ਕੌਮ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।